ਠੀਕ ਆ। ਲੋ ਵੀ ਮਿੱਤਰੋ, ਇਹਦਾ ਲੇਵਾ ਤੁਸੀਂ ਦੇਖ ਲਓ।
ਪੈਂਹਠ ਹਜ਼ਾਰ ਦੀ ਝੋਟੀ ਐਂ ਦੇ ਦਾਂਗੇ ਕੋਈ ਵੀ।
ਲੋ ਲੇਵਾ ਲੂਵਾ ਜਿਹੜਾ ਹੈਗਾ ਐਨ ਚੰਗਾ ਲੇਵਾ ਤਿਆਰ ਕਰਦੀ ਤੁਰੀ।
ਬਾਈ ਜੀ ਸਤਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ ਇਹ।
ਫਿਕਸ ਜਿਹਾ ਆਰਡਰ ਆ ਗਿਆ। ਤੇ ਇੱਕ ਗੱਲ ਹੋਰ ਆ, ਤੋਰ ਕੇ।
ਆਪਾਂ ਜਿਹੜੀ ਚੀਜ਼ ਦੀ ਗਾਰੰਟੀ ਦੇ ਸਕਦੇ ਆ ਉਹ ਚੀਜ਼ ਦੀ ਗਾਰੰਟੀ ਦੇਵਾਂਗੇ।
ਠੀਕ ਆ, ਠੀਕ ਆ,
ਦੁੱਧ ਤੁਸੀਂ ਆਪਦਾ ਅੰਦਾਜ਼ਾ ਲਾ ਕੇ ਲੈ ਕੇ ਜਾਓ ਵੀ ਅਸੀਂ ਇਹਦੇ ਥੱਲੋਂ ਇੰਨਾ ਚੋਲਾਂਗੇ। ਲੇਵੇ ਤੇ ਨਾਲਾਂ ਦਿਖਾ ਦੇ, ਆ ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ, ਉਹ ਦਸ ਪਰਸੈਂਟ ਗਾਰੰਟੀ ਹੋਊ।
ਹਾਂ ਨੇ, ਠੀਕ ਆ,
ਜੇ ਆਪਣੀ ਗਾਂ ਦੇ ਜੇਰ ਰਹਿੰਦੀ ਹੋਵੇ, ਕੋਈ ਭਾਰ ਦਿਖਾਉਂਦੀ ਹੋਵੇ, ਜਿੱਦੇ ਉਹਦੇ ਘਰੇ ਉੱਤਰੇ ਜਾ ਕੇ ਉਹਦੇ ਕੋਈ ਬੁਖਾਰ ਹੋਵੇ।
ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਸ਼ਹਿਰ ਬਰਨਾਲੇ ਦੇ ਵਿੱਚ ਬਾਈ ਜੱਗੀ ਕੋਲੇ। ਅੱਜ ਆਪਾਂ ਬਾਈ ਜੱਗੀ ਕੋਲੋਂ ਨਾ ਤੁਹਾਨੂੰ ਪੰਜ ਗਾਵਾਂ ਦੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਜੇ ਰੇਟ ਤੇ ਗਾਵਾਂ ਸੋਹਣੀਆਂ ਲੱਗੀਆਂ ਨਾ, ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਪੰਜ ਤਾਂ ਇਧਰਲੇ ਪਾਸੇ ਗਾਵਾਂ ਆਈਆਂ ਤੇ ਦੋ ਆ ਗਈਆਂ ਇਧਰਲੇ ਪਾਸੇ ਮਿੱਤਰੋ ਸੂਈਆਂ ਸਵਾਈਆਂ ਮੱਝਾਂ। ਇਹਨਾਂ ਦੀ ਵੀ ਜਾਣਕਾਰੀ ਲੈ ਕੇ ਦੇਵਾਂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਤੇ ਆਪਣਾ ਇਹ ਫਾਰਮ ਕਿੱਥੇ ਰਹਿ ਜਾਂਦਾ ਬਾਈ?
ਹਾਂਜੀ, ਆਪਣਾ ਮੇਰਾ ਨਾਮ ਹੈਗਾ ਜੱਗੀ ਜੀ, ਪਿੰਡ ਹੈਗਾ ਬਰਨਾਲਾ ਸ਼ਹਿਰ ਆਪਣਾ ਖਾਸ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ, ਬਰਨਾਲਾ ਸ਼ਹਿਰ ਆਪਣਾ ਖਾਸ ਵੀਰ ਜੀ।
ਠੀਕ ਹੈ,
ਕਈ ਵਾਰ ਕੋਈ ਪੁੱਛਣਾ ਦੇ ਕਿੱਥੇ ਪੈਂਦਾ, ਜਿਹੜਾ ਲੁਧਿਆਣੇ ਤੋਂ ਰੋਡ ਜਾਂਦਾ ਹੈਗਾ ਬਰਨਾਲੇ ਲੁਧਿਆਣਾ ਰੋਡ ਆ, ਉਸ ਰੋਡ ਤੋਂ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ।
ਠੀਕ ਹੈ, ਫਾਰਮ।
ਹਾਂਜੀ,
ਅੱਛਾ ਬਾਈ, ਜੇ ਗੱਲ ਆਪਾਂ ਹੁਣ ਰੂਟੀਨ ਦੇ ਵਿੱਚ ਗੱਲ ਕਰ ਲਈਏ ਤੇ ਕਿੰਨੇ ਕੁ ਪਸ਼ੂ ਆਪਣੇ ਆਉਂਦੇ ਜਾਂਦੇ ਰਹਿੰਦੇ?
ਆਪਣੇ ਕੋਲ ਦਸ ਬਾਰਾਂ ਗਾਵਾਂ ਜੀ, ਚਾਰ ਪੰਜ ਮੱਝਾਂ ਹਰ ਵਕਤ ਖੜੀਆਂ ਰਹਿੰਦੀਆਂ ਨੇ।
ਠੀਕ ਹੈ,
ਕੱਲ ਜਦੋਂ ਮੈਂ ਤੁਹਾਨੂੰ ਫੋਨ ਕਰਿਆ ਜੀ, ਉਦੋਂ ਆਪਣੇ ਕੋਲੇ ਗਿਆਰਾਂ ਗਾਵਾਂ ਸੀਗੀਆਂ ਤੇ ਪੰਜ ਮੱਝਾਂ ਸੀ।
ਠੀਕ ਹੈ, ਪੰਜ ਮੱਝਾਂ।
ਹਾਂ ਜੀ, ਕੱਲ ਸੇਲ ਹੋ ਗਈਆਂ, ਚਲੋ ਤੁਹਾਡੇ ਕੋਲ ਟਾਈਮ ਨਹੀਂ ਸੀ ਹਨਾ।
ਹਾਂ, ਨਹੀਂ ਠੀਕ ਹੈ। ਜੇ ਆਪਾਂ ਜੱਗੀ ਹੁਣ ਕਿਹੜੇ ਪਾਸੋਂ ਸਟਾਰਟ ਕਰਾਂਗੇ ਡਿਟੇਲ ਦੇ ਵਿੱਚ?
ਆਪਾਂ ਸੂਈਆਂ ਵੀਆਂ ਗਾਵਾਂ ਤੋਂ ਕਰ ਲੈਂਦੇ ਜੀ, ਜਾਂ ਇਧਰੋਂ ਕਰ ਲਓ, ਆਪਣੇ ਲਈ ਸਾਰੀਆਂ ਸੋਨਾ ਨੇ ਕਰਨ ਵਾਲੀਆਂ ਹਨਾ।
ਮੈਂ ਕਹਿਣਾ ਚੱਲ ਫਿਰ ਐਂ ਕਰ, ਜਿਹੜੀ ਮੇਰਾ ਇਰਾਦਾ ਸੀਗਾ ਇਧਰਲੇ ਪਾਸਿਓਂ, ਠੀਕ ਆ, ਆਹ ਡੱਬੀ ਗਾਂ ਤੋਂ, ਪਰ ਤੂੰ ਸੂਈ ਕੰਨੀ ਆ ਫਿਰ ਹੁਣ ਇੱਧਰ ਇਹ ਆ ਜਾ ਕਰਾਂ, ਕੋਈ ਗੱਲ ਨਹੀਂ।
ਹਾਂ ਕੋਈ ਗੱਲ ਨਹੀਂ, ਇਧਰੋਂ ਕਰ।
ਮੈਨੂੰ ਐਂ ਦੱਸ, ਜਿਹੜੀ ਆਹ ਸੂਈ ਸਵਾਈ ਗਾਂ ਆ ਗਈ।
ਇਹ ਬਾਈ ਜੀ ਜਿਹੜੀ ਆਹ ਰਾਤ ਤੋਂ ਪਿਛਲੀ ਰਾਤ ਲੰਘੀ ਆ, ਉਸ ਰਾਤ ਦੀ ਵੱਛੀ ਸੂਈ ਹੋਈ ਹੈਗੀ, ਪਹਿਲਣ ਵੱਛੀ ਆ ਜਮਾ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ, ਐ ਮੰਨੋ ਵੀ ਇੱਕ ਤਰ੍ਹਾਂ ਦੀ ਮੱਝ ਹੀ ਆ, ਸੀਲ ਠੰਡੀ
ਹਾਂ, ਠੀਕ ਹੈ, ਅੱਛਾ, ਮਾਝੀ ਆ ਇਹ।
ਤੇ ਹਰ ਇੱਕ ਚੀਜ਼ ਦੀ ਗਰੰਟੀ ਵਾਲੀ ਵੱਛੀ ਆ।
ਜੱਗੀ, ਜੇ ਹੁਣ ਗੱਲ ਕਰ ਲਈਏ ਮਗਰ ਬੱਚਾ ਕਿ ਬੱਚੀ ਦੇ?
ਇਹਦੇ ਬੱਚਾ ਬਾਈ ਜੀ।
ਬੱਚਾ। ਅੱਛਾ ਜੱਗੀ, ਮੈਨੂੰ ਐਂ ਦੱਸ, ਇਹ ਦੁੱਧ ਜਿਹੜਾ ਹੈਗਾ।
ਬਾਈ ਜੀ ਇੱਕ ਨਾ ਤੁਹਾਨੂੰ ਮੈਂ ਹੋਰ ਦੱਸਦਾ ਗੱਲ, ਜਿਹੜੀ ਦੁੱਧ ਵਾਲੀ ਗੱਲ ਆ ਇਹ ਮੈਥੋਂ ਨਾ ਪੁੱਛੋ, ਕਿਉਂਕਿ ਜਿਹੜਾ ਵੀ ਵੀਰ ਨੇ ਪਸ਼ੂ ਲੈਣਾ, ਮੈਂ ਇੱਕ ਹੱਥ ਬੰਨ੍ਹ ਕੇ ਇਹ ਚੀਜ਼ ਦੀ ਬੇਨਤੀ ਕਰਦਾ, ਵਪਾਰੀਆਂ ਦੇ ਦੁੱਧ ਹੁੰਦਾ ਮੂੰਹ 'ਚ, ਵਪਾਰੀ ਵੀਰ ਗੁੱਸਾ ਵੀ ਨਾ ਕਰਨ, ਕਿਉਂਕਿ ਇਹ ਆਪਾਂ ਨੂੰ ਇੱਕ ਲਾਂਭੇ ਦਾ ਫਰਜ਼ ਬਣ ਜਾਂਦਾ ਹੈਗਾ, ਕਿਸੇ ਵੀ ਹਰ ਇੱਕ ਵਪਾਰੀ ਲਈ ਲਾਂਭੇ ਦਾ ਬਣ ਜਾਏ।
ਠੀਕ ਹੈ, ਠੀਕ ਹੈ, ਹਾਂ, ਠੀਕ ਆ, ਠੀਕ ਹੈ,
ਦੁੱਧ ਤੁਸੀਂ ਆਪਦਾ ਅੰਦਾਜ਼ਾ ਲਾ ਕੇ ਲੈ ਕੇ ਜਾਓ ਵੀ ਅਸੀਂ ਇਹਦੇ ਥੱਲੋਂ ਇੰਨਾ ਚੋਲਾਂਗੇ, ਸਾਡੇ ਕਹਿਣ ਤੇ ਨਾ ਲੈ ਕੇ ਜਾਓ।
ਠੀਕ ਆ, ਠੀਕ ਆ,
ਅਸੀਂ ਤਾਂ ਕਹਾਂਗੇ ਪੱਚੀ ਕਿਲੋ ਦੇਊਗੀ, ਤੁਸੀਂ ਅੰਦਾਜ਼ਾ ਲਾਉਣਾ ਵੀ ਇਹ ਪੰਦਰਾਂ ਦੇਊਗੀ, ਸੋਲਾਂ ਦੇਊਗੀ, ਅਸੀਂ ਕਿੰਨਾ ਚੋਲਾਂਗੇ।
ਠੀਕ ਆ,
ਦੁੱਧ ਹੁੰਦਾ ਤੁਹਾਡੀ ਕੇਅਰ ਦਾ, ਸੇਵਾ ਦਾ, ਜਾ ਕੇ ਜਿਹੋ ਜਿਹੀ ਖੁਰਾਕ ਪਾਓਗੇ ਉਹ ਜਿਹਾ ਦੁੱਧ ਦੇ ਦੇਣਾ।
ਠੀਕ ਆ। ਅੱਛਾ, ਤੇ ਚਲੋ ਇਹ ਗੱਲ ਜਮਾ ਤੇਰੀ ਗੱਲ ਜਮਾ ਜਾਇਜ਼ ਹੈ ਹਨਾ, ਸਹੀ ਹੈ।
ਬਾਈ ਪਤਾ ਕੀ ਗੱਲ ਆ, ਕਈ ਵੀਰ ਹੁਣ ਜੇ ਆਪਾਂ ਕਹਿ ਕੇ ਦੇਤੀ ਬਾਈ ਜੀ ਸੋਲਾਂ ਕਿਲੋ ਦੇ ਦੂਗੀ ਹਨਾ, ਦੁੱਧ ਜਾ ਕੇ ਗਾਂ ਦੇ ਕੋਈ ਢਿੱਲ ਮੱਠ ਹੋ ਗਈ, ਉਪਰਾ ਕਰ ਗਈ, ਹੋਰ ਕਰ ਗਈ, ਬਾਰਾਂ ਚੌਦਾਂ ਕਿਲੋ ਕੱਢਿਆ, ਅਗਲਾ ਕਮੈਂਟ ਹੀ ਕਰੀ ਜਾਂਦਾ ਨਾਲ ਤਾਂ ਵੀਡੀਓ ਵਾਲੇ ਨੂੰ, ਕੌਣ ਤੈਂ ਠੱਗੀ ਮਰਵਾਤੀ, ਫਿਰ ਤੇਰਾ ਕੀ ਕਸੂਰ ਆ ਬਾਈ, ਤੂੰ ਤਾਂ ਵੀਡੀਓ ਬਣਾ ਕੇ ਪਾ ਗਿਆ ਹਨਾ।
ਠੀਕ ਹੈ, ਨਹੀਂ ਸਹੀ ਗੱਲ ਆਪਣਾ, ਹਾਂ ਨਹੀਂ ਠੀਕ ਹੈ ਗੱਲ ਤੇਰੀ ਜਮਾ ਜਾਇਜ਼ ਆ। ਅੱਛਾ ਸੂਆ ਕਿਹਨੂੰ ਮੈਂ ਦੱਸਿਆ ਸੀ? ਇਹ ਪਹਿਲਣ ਸੀ।
ਪਹਿਲਣ ਵੀਰੇ, ਪਹਿਲਣ ਜਮਾ।
ਠੀਕ ਆ, ਲੈ ਖੋਲ ਕਰਾ ਫਿਰ ਆਪਾਂ ਤੋਰ ਕੇ।
ਆਪਾਂ ਜਿਹੜੀ ਚੀਜ਼ ਦੀ ਗਾਰੰਟੀ ਦੇ ਸਕਦੇ ਆ ਉਹ ਚੀਜ਼ ਦੀ ਗਾਰੰਟੀ ਦੇਵਾਂਗੇ।
ਠੀਕ ਆ, ਠੀਕ ਆ,
ਆਪਣੇ ਕੋਲੋਂ ਕੋਈ ਵੀ ਵੀਰ ਆਨਲਾਈਨ ਪਸ਼ੂ ਮੰਗਾਉਂਦਾ, ਆਪਣੀ ਜੇਰ ਦੀ, ਭਾਰ ਦੀ, ਥਣ ਘੱਟ ਵੱਧ ਦੀ, ਸ਼ਰਲੇ ਭੂਰ ਦੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ।
ਹਾਂ ਹਾਂ ਹਾਂ,
ਸੌ ਤੋਂ ਛੱਡੋ ਇੱਕ ਸੌ ਦਸ ਪਰਸੈਂਟ ਗਾਰੰਟੀ ਹੋਊ।
ਠੀਕ ਆ,
ਜੇ ਆਪਣੀ ਗਾਂ ਦੇ ਜੇਰ ਰਹਿੰਦੀ ਹੋਵੇ, ਕੋਈ ਭਾਰ ਦਿਖਾਉਂਦੀ ਹੋਵੇ, ਜਿੱਦਾਂ ਉਹਦੇ ਘਰੇ ਉਤਰੇ ਜਾ ਕੇ ਉਹਦੇ ਕੋਈ ਬੁਖਾਰ ਹੋਵੇ, ਉਹ ਚੀਜ਼ ਦੇ ਆਪਾਂ ਫੁੱਲ ਜ਼ਿੰਮੇਵਾਰ ਆ।
ਹਾਂ ਠੀਕ ਹੈ, ਜ਼ਿੰਮੇਵਾਰੀ ਉਹਦੀ ਹੋਊਗੀ।
ਉਹਦੀ ਜ਼ਿੰਮੇਵਾਰੀ ਹੋਊਗੀ।
ਠੀਕ ਆ,
ਦੁੱਧ ਦੀ ਜਿਹੜੀ ਜ਼ਿੰਮੇਵਾਰੀ ਆ, ਦੁੱਧ ਦੀ ਆਪਦੀ ਸੇਵਾ ਨਾਲ ਚੋਣਾ, ਆਪਦੀ ਕੇਅਰ ਨਾਲ ਚੋਣਾ, ਡੰਗਰ ਦੀ ਕੁਆਲਿਟੀ ਨੇ ਕੱਢਣਾ।
ਓਕੇ, ਠੀਕ ਆ। ਲੋ ਵੀ ਅਸੀਂ ਜਿਹੜੀ ਹੈਗੀ ਗਾਂ ਤੁਹਾਨੂੰ ਦਿਖਾ ਦਈਏ ਮਿੱਤਰੋ, ਗਾਂ ਦੀ ਤੁਸੀਂ ਰੇਟ ਵੀ ਆਪ ਚੈੱਕ ਕਰ ਲਓ ਹਨਾ। ਬਾਕੀ ਜਿਹੜੇ ਹੈਗਾ ਥਣ ਲੇਵਾ ਉਹ ਤੁਸੀਂ ਦੇਖ ਲਓ। ਤੋਰੀ ਬਾਈ ਕਰਾਂ ਇਹਨੂੰ ਕਿੱਲੇ ਤੇ ਲੈ ਚੱਲ। ਜਿਹੜਾ ਹੈਗਾ ਆਰਡਰ ਦੀ ਜਿਹੜੀ ਕੁਆਲਿਟੀ ਹੈਗੀ ਉਹ ਤੁਸੀਂ ਨੋਟ ਕਰ ਲਓ। ਫਿਕਸ ਜਿਹਾ ਆਰਡਰ ਆ ਗਿਆ। ਤੇ ਇੱਕ ਗੱਲ ਹੋਰ ਆ ਜੱਗੀ, ਆਪਾਂ ਸ਼ਾਇਦ ਇੱਕ ਗੱਲ ਕਹਿਣੀ ਭੁੱਲ ਗਏ ਹਨਾ, ਗਿਆਰਾਂ ਕੁ ਵਜੇ ਦਾ ਟਾਈਮ ਆ ਵੀਡੀਓ ਦਾ, ਤੇ ਪਰ ਇਹ ਹੁਣ ਚੋਈਆਂ ਨਹੀਂ ਹੋਈਆਂ।
ਹਾਂ ਜੀ ਹਾਂ, ਗਿਆਰਾਂ ਕੁ ਵਜੇ ਆਏ। ਹਾਂ ਬਾਈ, ਵੀਡੀਓ ਬਣਾਉਣ ਕਰਕੇ ਆਪਾਂ ਪਤਾ ਕੀ ਗੱਲ ਹੁੰਦੀ ਹੈ, ਜਦੋਂ ਜਮਾ ਹੁਣ ਲਾ ਲਓ ਜੇ ਗਿਆਰਾਂ ਵਜੇ ਦਾ ਟਾਈਮ ਆ, ਛੇ ਵਜੇ ਆਪਾਂ ਚਵਾਈ ਕਰਦੇ ਆ, ਨਹੀਂ ਜਾਨਵਰ ਬਣਦਾ।
ਹਾਂ
ਜੇ ਮੈਂ ਕਹਦਾ ਵੀ ਹਾਂ ਯਾਰ ਸਵੇਰੇ ਚੋ ਕੇ ਨਹੀਂ, ਇਹ ਹੁਣ ਸਵੇਰ ਦੇ ਡੰਗ ਦੀਆਂ ਬਾਜ਼ਾਰ ਨੇ, ਕਿਉਂਕਿ ਵੀਡੀਓ ਬਣਾਉਣ ਕਰਕੇ ਕੋਈ ਵੀ ਬੰਦਾ ਉਹ ਜੇ ਆਪਾਂ ਦੱਸ ਦਿੰਦੇ ਆ, ਆਪਾਂ ਕਿਸੇ ਨੂੰ ਗੁੰਮਰਾਹ ਨਹੀਂ ਕਰਨਾ ਚਾਹੁੰਦੇ ਬਾਈ, ਕਿਉਂਕਿ ਆਪਣੇ ਕੋਲ ਹਰ ਇੱਕ ਬੰਦਾ ਜਿਹੜੀ ਵਿਸ਼ਵਾਸ ਆ ਉਹ ਲੰਮਾ ਚੱਲ ਜਾਂਦਾ ਹੈਗਾ, ਜਿਹੜੀ ਧੋਖੇਬਾਜ਼ੀ ਆ ਉਹ ਬੜਾ ਚਿਰ ਨਹੀਂ ਚੱਲਦੀ।
ਠੀਕ ਹੈ ਗੱਲ, ਨਹੀਂ ਠੀਕ ਹੈ ਗੱਲ, ਸਹੀ ਗੱਲ ਹੈ, ਠੀਕ ਆ। ਅੱਛਾ ਜੱਗੀ, ਜਿਵੇਂ ਹੁਣ ਆ ਯਾਰ ਤੇਰੀ ਦੂਜੀ ਗਾਂ ਆ ਗਈ ਹਨਾ, ਇਹ ਸਾਹੀਵਾਲ ਕੀ ਕਹੇਗਾ ਇਹਨੂੰ?
ਇਹ ਜਰਸੀ ਆ ਬਾਈ ਜੀ, ਪੰਜਾਬ ਵਾਲੀ ਜਮਾ ਪਿਓਰ।
ਠੀਕ ਆ, ਤੇ ਇਹਦੇ
ਜਿਹੜੀ ਇਹ ਆਪਾਂ ਪਹਿਲਾਂ ਵੱਛੀ ਦਿਖਾਈ ਆ, ਇਹ ਜਰਸੀ ਤੇ ਸਾਹੀਵਾਲ ਦਾ ਕ੍ਰਾਸ ਆ।
ਹਾਂ ਹਾਂ
ਆਪਾਂ ਇਹਨਾਂ ਦੀ ਕਲਿੱਪ ਲਾ ਦਿਆਂਗੇ ਸਾਰੀਆਂ ਦੀ ਚਵਾਈ ਦੀ।
ਠੀਕ ਹੈ, ਚਵਾਈ ਦੀ,
ਹਾਂ, ਕਿਉਂਕਿ ਜਦੋਂ ਬਾਈ ਜੀ ਸਾਰੀਆਂ ਦੀ ਚਵਾਈ ਕਰਨ ਲੱਗੇ ਵੀਡੀਓ ਲੰਬੀ ਹੋ ਜਾਂਦੀ ਆ, ਆਪਾਂ ਮੂਹਰੇ ਚਵਾਈ ਦੀ ਕਲਿੱਪ ਲਾ ਦਿਆਂਗੇ ਇਹਨਾਂ ਦੀ।
ਹਾਂ ਨਹੀਂ ਠੀਕ ਆ ਗੱਲ, ਠੀਕ ਆ। ਇਹ ਆ ਆ ਸੂਆ ਕਿੰਨਾ ਇਹ?
ਦੂਜਾ ਬਾਈ ਜੀ, ਹਾਂ ਇਹ ਵੀਰੇ ਇੱਕ, ਹਾਂ ਇੱਕੇ ਰਾਤ ਦੀਆਂ ਸੂਈਆਂ ਵੀਆਂ ਨੇ ਦੋਨੇ।
ਦੂਜਾ ਸੂਆ, ਠੀਕ ਆ। ਮਗਰ ਇਹਦੇ ਵੱਛੀ ਲੱਗਦੀ ਮੈਨੂੰ। ਅੱਛਾ ਓਕੇ, ਇਹ ਲੈ ਚੱਲ ਫਿਰ ਹੁਣ। ਅੱਛਾ ਜੱਗੀ ਮੈਨੂੰ ਐਂ ਦੱਸ ਜੱਗੀ, ਮੈਂ ਇਹ ਗੱਲ ਕਹਿੰਦਾ ਸੀ, ਇਹ ਪਹਿਲੀ ਗਾਂ ਦਾ ਵੀ ਰੇਟ ਦੱਸੀ ਆਪਾਂ, ਪਹਿਲੀ ਗਾਂ ਦਾ ਵੀ ਰੇਟ ਰਹਿ ਗਿਆ।
ਹਾਂਜੀ ਬਾਈ ਜੀ, ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ, ਆਪਾਂ ਜਿਹੜੇ ਰੇਟ ਹੋਣਗੇ ਵੀਡੀਓ ਦੇ ਵਿੱਚ ਹੀ ਕਰਾਂਗੇ। ਬਸ ਆਪਣਾ ਨਾ ਹਜ਼ਾਰ ਜਾਂ ਦੋ ਹਜ਼ਾਰ ਰੁਪਏ ਦੀ ਛੋੜ ਹੋਊਗੀ, ਵੀਰ ਬਣ ਕੇ ਪੰਜ ਚਾਰ ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰਿਓ, ਕਿਉਂਕਿ ਨਾ ਤਾਂ ਇੰਨੇ ਹੁਣ ਇਹਨਾਂ ਦੇ ਵਿੱਚ ਨਫੇ ਨੇ, ਆਪਾਂ ਨੂੰ ਤਾਂ ਹੁੰਦਾ ਵੀ ਜੇ ਦਸ ਲੈਂਦੀਆਂ ਦੋ ਦੋ ਬਣਿਆ ਹਨਾ, ਵੀਹ ਬਣ ਗਿਆ ਵੀ ਚੱਲ ਕੱਲ ਨੂੰ ਹੋਰ ਲਿਆਵਾਂਗੇ।
ਠੀਕ ਹੈ, ਠੀਕ ਹੈ ਗੱਲ,
ਜਿਹੜੀ ਆਹ ਵੱਛੀ ਆ ਬਾਈ ਜੀ,
ਹਾਂ
ਇਹਦਾ ਮੁੱਲ ਹੈਗਾ ਬਾਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਆਪਾਂ ਵੱਛੀ ਦੇ ਦਾਂਗੇ।
ਠੀਕ ਆ, ਠੀਕ ਹੈ,
ਜੇ ਕੋਈ ਵੀ ਵੀਰ ਸੌ ਕਿਲੋਮੀਟਰ ਦੇ ਏਰੀਏ 'ਚ ਪਹੁੰਚ ਕਰਾਉਣੀ ਚਾਹੁੰਦਾ ਹੋਵੇ ਤਾਂ ਆਪਾਂ ਸੱਠ ਹਜ਼ਾਰ 'ਚ ਸੌ ਕਿਲੋਮੀਟਰ 'ਚ ਪਹੁੰਚ ਵੀ ਕਰ ਦਾਂਗੇ।
ਪਹੁੰਚ ਵੀ। ਅੱਛਾ ਦੂਜੀ ਦਾ?
ਇਹ ਵੱਛੀ ਦਾ ਮੁੱਲ ਹੈਗਾ ਵੀਰੇ ਬਹੱਤਰ ਹਜ਼ਾਰ ਰੁਪਇਆ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ, ਓਕੇ। ਤੇ ਗਾਹਾਂ ਹੁਣ ਜੇ ਆਪਾਂ ਗੱਲ ਕਰ ਲਈਏ ਤੀਜੇ ਨੰਬਰ ਵਾਲੀ, ਤੇਰੀ ਤੀਜੇ ਨੰਬਰ ਵਾਲੀ ਗਾਂ ਹੈਗੀ ਆ ਸੂਣ ਵਾਲੀ?
ਸੂਣ ਵਾਲੀ ਵੀਰੇ, ਸੂਣ ਵਾਲੀ, ਤੀਜਾ ਹੀ ਸੂਆ ਸੂੰਦੀ ਹੈ ਇਹ ਪਿਓਰ।
ਅੱਛਾ, ਇਹ ਤੀਜਾ ਸੂਆ।
ਜਿਹੜਾ ਸੂਆ ਹੋਊਗਾ ਆਪਾਂ ਉਹੀ ਕਹਿ ਕੇ ਦੇਵਾਂਗੇ।
ਠੀਕ ਆ,
ਆਪਾਂ ਕਿਸੇ ਵੀ ਬੰਦੇ ਨੂੰ ਕੋਈ ਵੀ ਝੂਠ ਜ਼ਬਾਨ ਨਹੀਂ ਬੋਲ ਕੇ ਦਿੰਦੇ ਜਾਨਵਰ। ਮੈਂ ਕਹਿੰਦਾ ਇਹ ਪਹਿਲਾਂ ਨਾ ਜਾਂ ਦੂਜੇ ਨਾ, ਇਹ ਤੀਜਾ ਸੂਆ ਗਈ। ਪਰ ਜਿਹੜੀ ਦੁੱਧ ਦੀ ਕੁਆਲਿਟੀ ਗਾਂ ਦੀ ਚੰਗੀ ਦੱਸੀ ਹੈਗੀ ਆਪਾਂ ਨੂੰ ਮਾਲਕ ਨੇ।
ਠੀਕ ਆ। ਬਾਕੀ
ਬਾਕੀ ਆਪਾਂ ਲੇਵੇ ਤੋਂ, ਬੋਡੀ weight ਤੋਂ ਅੰਦਾਜ਼ਾ ਲਾ ਵੀ ਸਕਦੇ ਹਾਂ ਹਨਾ।
ਇਹ ਆ, ਹਾਂ, ਅੰਦਾਜ਼ੇ ਦੀ ਗੱਲ ਰਹਿ ਗਈ। ਇਹ ਆ ਦੇਖੋ, ਇੱਕ ਮਾੜਾ ਜਿਹਾ ਜੀ ਗੱਲ ਕਰਕੇ ਮੁਣਮਣਾ ਜਾਂ ਉਹਦਾ ਤੁਸੀਂ ਫਿਕਰ ਨਾ ਕਰਿਓ, ਲੈ ਜਾ ਕਰ ਜੱਗੀ। ਫਿਰ ਇਸ ਗਾਂ ਦਾ ਰੇਟ ਦੱਸ ਮੈਨੂੰ।
ਬਾਈ ਜੀ ਸਤਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ ਇਹ।
ਆ ਮਿੱਤਰੋ, ਸਤਵੰਜਾ ਹਜ਼ਾਰ ਰੁਪਏ ਦੀ ਵੱਛੀ, ਗੁਲਾਬੀ ਥਣ ਲੇਵੇ ਵਾਲੀ, ਨੋਟ ਕਰ ਲਓ। ਅੱਛਾ, ਜਿਵੇਂ ਹੁਣ ਚੌਥੇ ਨੰਬਰ ਦੇ ਉੱਤੇ ਆ ਗਈ ਯਾਰ, ਹੈ
ਬਸ ਤੋਹਫਾ ਹੀ ਆ ਬਾਈ, ਜਿਹੜਾ ਵੀਰ ਲੈ ਗਿਆ ਤਾਂ ਯਾਦ ਹੀ ਕਰੂਗਾ ਬਸ, ਐ ਮੰਨ ਲਾ।
ਇਹਨੂੰ ਖੋਲ।
ਦੂਜਾ ਸੂਆ ਸੂੰਦੀ ਹੈ, ਛੇ ਦੰਦ ਦਾ ਪਿਓਰ।
ਛੇ ਦੰਦ।
ਹਾਂ, ਮੈਂ ਕੋਈ ਵੀ ਦੰਦਾਂ 'ਚ ਨਹੀਂ ਕਿਹਾ ਹੈ ਵੱਛੀਆਂ, ਉਹ ਵੀ ਦੰਦਾਂ 'ਚ ਨੇ।
ਠੀਕ ਹੈ,
ਪਰ ਜਿਹੜੀ ਚੀਜ਼ ਕੁਆਲਿਟੀ ਵਾਲੀ ਆ, ਫਾਰਮ ਟਾਈਪ ਵੱਛੀ ਆ, ਫਾਰਮ ਵਾਲੇ ਵੀਰ ਨੂੰ ਵੀ ਮਤਲਬ ਪੂਰੀ ਬੈਨੀਫਿਟ ਵਾਲੀ ਆ।
ਹਾਂ
ਜੇ ਆਮ ਘਰੇ ਘਰੇਲੂ ਵੀਰ ਨੇ ਕਿਸੇ ਨੇ ਲੈਣੀ ਆ, ਉਹਦੇ ਲਈ ਵੀ ਬਹੁਤ ਚੰਗੀ ਆ।
ਠੀਕ ਆ। ਲੋ ਵੀ ਮਿੱਤਰੋ, ਇਹਦਾ ਲੇਵਾ ਤੁਸੀਂ ਦੇਖ ਲਓ। ਇੱਕ ਤਾਂ ਐ ਹੁੰਦਾ ਹਨਾ ਵੀ ਦੁੱਧ ਛੱਡਿਆ ਹੋਇਆ, ਨਾ ਤਾਂ ਇਹ ਫਿਕਰ ਆਪਾਂ ਨੂੰ ਤੇ ਨਾ ਹੀ ਦੇਖੋਗੇ ਹਜੇ ਗੱਭਣ ਹੈ।
ਆਪਾਂ ਤਾਂ ਬਈ ਯਾਰ ਹਰ ਇੱਕ ਵੀਰ ਨੂੰ ਇਹੀ ਗੱਲ ਕਹਿੰਦੇ ਆ ਵੀ ਤੁਸੀਂ ਜਾਨਵਰ ਹੀ ਗੱਭਣ ਲੈ ਕੇ ਜਾਓ, ਤੁਹਾਡੇ ਘਰੇ ਜਾ ਕੇ ਸੂਗਾ, ਤੁਹਾਨੂੰ ਪ੍ਰੋਪਰ ਪਤਾ ਹੋਊਗਾ ਹਨਾ।
ਹਾਂ, ਠੀਕ ਆ ਗੱਲ,
ਸਾਡਾ ਅਸੂਲ ਆ, ਮੇਰੇ ਫਾਰਮ ਦੇ ਉੱਤੇ ਕੋਈ ਵੀ ਗਾਂ ਸੂਈ ਵੀ ਨਹੀਂ ਆਉਂਦੀ, ਜੋ ਸੂਗੀ ਮੇਰੇ ਕੋਲੇ ਆਪਦੇ ਹੱਥੀਂ ਸੂਈ ਵੀ ਹੁੰਦੀ ਹੈ, ਕਿਉਂਕਿ ਅਸੀਂ ਸੂਈ ਸਵਾਈ ਗਾਂ ਬਾਹਰੋਂ ਨਹੀਂ ਲੈਂਦੇ।
ਠੀਕ ਆ, ਠੀਕ ਆ ਗੱਲ। ਅੱਛਾ, ਜਿਵੇਂ ਆਹ ਚੱਲ ਮੰਨ ਲਈਏ ਆਪਾਂ ਹੁਣ ਹਨਾ, ਦੁੱਧ ਦਾ ਤਾਂ ਐਸਟੀਮੇਟ ਲਾਉਣਗੇ ਆਪ ਹੀ ਭਰਾ।
ਲੇਵੇ ਤੇ ਨਾਲਾਂ ਦਿਖਾ ਦੇ ਆ, ਭਾਰਤ ਦਾ ਨਕਸ਼ਾ ਹੀ ਬਣਾਈ ਫਿਰਦੀ ਆ, ਐ ਨਹੀਂ ਵੀ ਉੱਥੇ ਬੰਨ ਲਾ ਬੱਚੀ ਉਹਦੀ।
ਹਾਂ ਨੇ ਹਾਂ। ਅੱਛਾ, ਬੰਨ ਲਾ ਕਰਾ। ਮੈਨੂੰ ਐ ਦੱਸ, ਇਹ ਰੇਟ ਦੇ ਹਿਸਾਬ ਨਾਲ ਵੀ ਕੀ ਰੇਟ ਰਹੂਗਾ ਇਹਦਾ?
ਇਹ ਪਚਾਨਵੇਂ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ, ਬਸ ਮਾਨਤਾਨ ਕਰ ਦਿਆਂਗੇ ਆਏ ਵੀਰ ਨੂੰ, ਮੋੜਦੇ ਨਹੀਂ ਯਾਰ।
ਤੇ ਜਮਾ ਟਾਟਾ ਬਾਟਾ।
ਜਿਹੜਾ ਵੀਰ ਆ ਗਿਆ ਬਸ ਰੂਹ ਹੋਵੇ ਅੰਦਰੋਂ ਗਾਂ ਲੈ ਕੇ ਜਾਣ ਦੀ, ਮੋੜਦੇ ਨਹੀਂ ਹੈਗੇ।
ਠੀਕ ਹੈ, ਠੀਕ ਆ, ਠੀਕ ਆ। ਅੱਛਾ, ਹੁਣ ਜਿਹੜੀ ਆ ਗਈ ਪੰਜਵੇਂ ਨੰਬਰ ਵਾਲੀ ਆਪਣੀ, ਆਹਾ ਇਹਨੂੰ ਕੱਢ ਯਾਰ ਕਰਾ ਆ। ਇਹਦਾ ਰੰਗ ਰੁੰਗ ਬੜਾ
ਤੋਹਫਾ ਹੀ ਆ ਬਸ ਯਾਰ, ਪਿਓਰ ਦੋ ਦੰਦ ਆ ਬਾਈ।
ਪਿਓਰ ਦਾ, ਦੋ ਦੰਦ। ਇਹ ਸਿੰਗ ਦੇਖ ਲਓ ਤੁਸੀਂ ਮਾੜੇ ਮਾੜੇ, ਪਰ ਸਿੰਗਾਂ ਨੂੰ ਭੁੱਲ ਜਾਓਗੇ ਤੇ ਥੱਲੋਂ ਲੇਵਾ ਲੂਵਾ ਜਿਹੜਾ ਹੈਗਾ ਐਨ ਚੰਗਾ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਹੈ।
ਆ ਬਚੀ ਦਾ ਕੋਈ ਵਹਿਮ ਨਾ ਕਰੇ, ਚੱਲਦੀ ਨਹੀਂ ਬਾਈ ਇਹ ਜਮਾ, ਖਿੱਚ ਖੁੱਚ ਕੇ ਦੇਖੀ ਹੋਈ ਹੈ ਸਾਡੀ।
ਠੀਕ ਠੀਕ, ਓਕੇ।
ਹਾਂ,
ਜਿਹੜੀ ਹੈਗੇ ਆ ਆਪਾਂ ਕਹਿ ਦਈਏ ਕਿ ਛੋਟੀ ਜਿਹੀ ਬੱਚੀ ਆ, ਉਹਦਾ ਤੁਸੀਂ ਧਿਆਨ ਕਰ ਲਓ।
ਬਾਕੀ ਆਪਣਾ ਅਸੂਲ ਆ ਵੀਰੇ ਰਮਨਦੀਪ, ਤੁਹਾਨੂੰ ਵੀ ਪਤਾ ਆਪਣਾ, ਆਪਾਂ ਕੱਲੀ ਕੱਲੀ ਚੀਜ਼ ਜਾਨਵਰ ਦੀ ਵੀਡੀਓ ਦੇ ਵਿੱਚ ਦੱਸਦੇ ਆ, ਆਪਾਂ ਕੋਈ ਵੀ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ।
ਹਾਂ। ਅੱਛਾ ਜੱਗੀ, ਹੁਣ ਸੂਆ ਪਹਿਲਾ ਸੂੰਦੀ ਹੈ ਤੇ ਰੇਟ ਕੀ ਰਹੂ ਇਹਦਾ?
ਹਾਂ, ਪਹਿਲਾਂ ਜੀ ਪਹਿਲਾਂ ਦੋ ਦੰਦ ਜਮਾ, ਬਾਹਠ ਹਜ਼ਾਰ ਦੀ ਦੇ ਦਾਂਗੇ।
ਟਾਟਾ ਬਾਟਾ। ਠੀਕ
ਮੁੱਲ ਨਹੀਂ ਕਰਦੇ ਆਪਾਂ, ਵੇਚਣੀਆਂ ਨੇ ਯਾਰ, ਆਪਾਂ ਰੱਖ ਕੇ ਕਰਮ ਵਾਲੀਆਂ ਨੂੰ ਹੋਰ ਲੈ ਲਾਂਗੇ, ਭਾਗਾਂ ਵਾਲੀਆਂ ਕਿਸੇ ਦੇ ਚੰਗਾ ਜਾਨਵਰ ਜਾਊਗਾ।
ਠੀਕ ਹੈ,
ਹੁਣ ਇਹੋ ਜਿਹੀਆਂ ਵੱਛੀਆਂ ਦੇ ਆਮ ਹੀ ਪਝੱਤਰ ਅੱਸੀ ਮੁੱਲ ਪਾਇਆ ਹੁੰਦਾ ਹੈਗਾ।
ਨਹੀਂ ਸਹੀ ਗੱਲ, ਸੱਤਰ ਪਝੱਤਰ, ਹਾਂ ਨਹੀਂ ਸਹੀ ਗੱਲ ਹੈ। ਲੈ ਜਾ ਬਣ ਦੇ।
ਇਹ
ਬਾਕੀ ਇਹਨਾਂ ਦੀ ਜਿਹੜੀ ਦੁੱਧ ਦੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਰਹੂਗੀ, ਕਿਉਂਕਿ ਕ੍ਰਾਸ ਬਰੀਡ ਚ ਆ ਜਾਂਦੀਆਂ। ਜਿਹੜੀ ਕ੍ਰਾਸ ਬਰੀਡ ਦੀ ਗਾਂ ਗੀ, ਉਹ ਹਮੇਸ਼ਾ ਹੀ ਦੁੱਧ ਨੂੰ ਖਰੀ ਰਹਿੰਦੀ ਹੈਗੀ।
ਸਹੀ ਗੱਲ। ਅੱਛਾ, ਇਹ ਤਾਂ ਹੋ ਗਈਆਂ ਆਪਣੀਆਂ ਪੰਜ ਗਾਵਾਂ। ਜੇ ਇੱਧਰ ਜਿਹੜੀਆਂ,
ਮੱਝਾਂ ਨਾ ਆਪਾਂ ਕੋਈ ਵੀ ਬਾਜ਼ਾਰ ਨਹੀਂ ਛੱਡੀਆਂ ਵੀਆਂ ਜਾਂ ਇੱਕ ਲਾ ਕੇ ਮੱਝਾਂ ਦੀ ਵੀਡੀਓ ਨਹੀਂ ਬਣਾ ਰਹੇ।
ਠੀਕ ਆ,
ਮੱਝਾਂ ਆਪਾਂ ਕੋਈ ਵੀਡੀਓ ਬਣਾਉਣੀ ਨਹੀਂ ਸੀ, ਤਾਂ ਕਰਕੇ ਇਹਨਾਂ ਨੂੰ ਮਤਲਬ ਆਪਾਂ ਕੋਈ ਉਹ ਨਹੀਂ ਕਰਿਆ ਹੈਗਾ।
ਸਹੀ ਗੱਲ ਆ। ਤੇ
ਇਹ ਮੱਝ ਪਰਸੋਂ ਦੀ ਸੂਈ ਹੋਈ ਆ, ਆਪਣੇ ਕੋਲੇ ਸੂਈ ਸਵਾਈ ਆ, ਦਸ ਕਿਲੋ ਬੌਹਲੀ ਜਮਾ ਤਿਆਰ ਆ।
ਪਰਸੋਂ ਦੀ ਸੂਈ ਹੋਈ ਹੈ। ਠੀਕ ਆ,
ਕੋਈ ਵੀ ਵੀਰ ਆਪਣੇ ਕੋਲੋਂ ਜੇ ਦੋ ਦਿਨ ਨੂੰ, ਚਾਰ ਦਿਨ ਨੂੰ ਚੋ ਕੇ ਲਿਜਾਣੀ ਚਾਹੁੰ ਚਾਹੁੰਦਾ ਹੋਵੇ।
ਖੜੀ ਕਰੀ ਇਹਨੂੰ ਮਾੜੀ ਜਿਹੀ। ਅੱਛਾ, ਆਪਾਂ ਜੱਗੀ, ਮੈਂ ਤੈਨੂੰ ਇਹੀ ਜਿਵੇਂ ਪਹਿਲਾਂ ਤੂੰ ਗੱਲ ਕਹੀ ਸੀਗੀ ਵੀ ਆਪਾਂ ਭਾਈ ਡਿਟੇਲ ਜੀ ਦੱਸ ਦਾਂਗੇ, ਹਨਾ?
ਹਾਂ ਜੀ, ਆਪਾਂ ਉਹੀ ਚੀਜ਼ ਆਪਾਂ ਤਾਂ ਹੀ ਚਲੋ ਡਿਟੇਲ ਦੱਸਦੇ ਆਂ। ਕਈ ਵੀਰ ਹੁੰਦੇ ਆ ਬਾਈ ਕੋਈ ਮੱਝਾਂ ਮੱਝਾਂ ਵੀ ਆਪਣੇ ਕੋਲ ਪੂਰੀਆਂ ਟੌਪ ਹੁੰਦੀਆਂ, ਐ ਨਹੀਂ ਵੀ ਮਾੜੀ ਮੱਝ ਹੋਊਗੀ, ਕਿਉਂਕਿ ਆਪਣੇ ਕੋਲ ਜਿੰਨੀਆਂ ਮੱਝਾਂ ਰਾਜਸਥਾਨ ਤੋਂ ਹੀ ਆਉਂਦੀਆਂ, ਆਪਾਂ ਪੰਜਾਬ ਦੀ ਮੱਝ ਨਹੀਂ ਲੈਂਦੇ ਹੈਗੇ।
ਠੀਕ ਆ, ਠੀਕ ਆ। ਅੱਛਾ, ਜਿਵੇਂ ਆਹ ਮੱਝ ਆ ਗਈ, ਇਹਦਾ ਕੀ ਰੇਟ ਜਾ ਰਹੂਗਾ ਵੀ?
ਮੈਂ ਵੀਰੇ ਪਚਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ ਆਪਾਂ ਇਹ, ਮੈਂ ਮੁੱਲ ਨਹੀਂ ਹੈਗਾ ਇਹਦਾ ਕੋਈ, ਵੀਰ ਬਣ ਕੇ ਘੱਟ ਵੱਧ ਵਾਲਾ ਨਾ ਖੇਚਲਾ ਕਰੇ।
ਠੀਕ ਆ, ਠੀਕ ਆ, ਪਚਾਨਵੇਂ ਦੀ। ਤੇ ਆਹ
ਹਾਂ, ਇਹ ਝੋਟੀ ਵੀਰੇ ਆਪਣੇ ਕੋਲੇ ਸੂਈ ਆ, ਸੂਈ ਨੂੰ ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋ ਗਏ ਅੱਜ।
ਪੰਦਰਾਂ ਤੋਂ ਵੀਹ ਦਿਨ।
ਪਹਿਲਾਂ ਵੀ ਝੋਟੀ ਆ, ਬੱਚਾ ਲੈਂਦੀ ਨਹੀਂ, ਬੱਚਾ ਭੁੱਲੀ ਹੋਈ ਆ ਇਹ।
ਹਾਂ, ਠੀਕ ਹੈ,
ਆਪਾਂ ਸੱਚੀ ਗੱਲ ਦੱਸ ਕੇ ਦੇਣੀ ਆ, ਮੇਰੀ ਤਾਂ ਇਹ ਬਹੁਤ ਉੱਚੀ ਲਈ ਹੋਈ ਆ।
ਠੀਕ ਆ। ਆਪਾਂ ਫਿਰ ਕਿਵੇਂ ਦੇਵਾਂ?
ਬਸ ਪੈਂਹਠ ਹਜ਼ਾਰ ਦੀ ਝੋਟੀ ਐਂ ਦੇ ਦਿਆਂਗੇ। ਕੋਈ ਵੀ ਡੇਅਰੀ ਵਾਲਾ ਵੀਰ ਹੋਇਆ ਜਾਂ ਹਿੰਮਤੀ ਵੀਰ ਜਿਹੜੇ ਘਰੇ ਚੋਣ ਵਾਲੇ ਨੇ, ਬੱਚਾ ਲੈਂਦੀ ਨਹੀਂ, ਮਿਲਦੀ ਦੋਨੇ ਟਾਈਮ ਟੀਕੇ ਤੇ, ਤਾਜੀ ਦੀ ਫੁੱਲ ਗਾਰੰਟੀ ਆ।
ਹਾਂ, ਠੀਕ ਆ,
ਆਪਣੇ ਘਰੇ ਸੂਈ ਆ, ਵੀਡੀਓ ਗੱਲਾਂ ਸਭ ਕੁਝ ਇਹਦਾ ਹੈਗਾ ਗਾ।
ਠੀਕ ਆ। ਇਹ ਪੈਂਹਠ ਹਜ਼ਾਰ ਰੁਪਏ ਦੀ ਆਹ ਝੋਟੀ ਤੇ ਮਗਰ ਹੈਗੀ ਕੱਟੀ, ਹੈ ਨਾ? ਇਹਦੇ ਕੱਟਾ।
ਕੱਟਾ ਬਈ ਕੱਟਾ।
ਠੀਕ ਆ। ਲੈ ਵੀ ਇਹ ਆ ਦੇਖ, ਇਹਨੂੰ ਮਾੜੀ ਤੋਰ ਦੇ ਯਾਰ, ਫਿਰ ਤੋਰੀ ਕਰਾਂ। ਇਹ ਲੈ ਵੀ ਮਿੱਤਰੋ, ਆਪਾਂ ਤੁਹਾਨੂੰ ਆਹ ਮੱਝ ਜਿਹੜੀ ਹੈਗੀ ਤੋਰ ਕੇ ਦਿਖਾਉਣੇ ਆ। ਥੱਲੋਂ ਜਿਹੜੀ ਹੈਗੀ ਆ ਇਹਦਾ ਫਿਰ ਆਪਾਂ ਚੱਲ ਦੱਸ ਦਈਏ ਵੀ ਇਹਦੇ ਥੱਲੇ ਊਂ ਦੁੱਧ ਕਿੰਨਾ ਕੁ ਮੈਕਸਿਮਮ?
ਬਈ ਬੱਚੇ ਨੂੰ ਘੂਰ ਕੇ ਚੰਘਾਉਂਦੇ ਆ, ਸਾਢੇ ਚਾਰ ਕਿਲੋ ਟਾਈਮ ਦਾ ਚੋਂਦੇ ਆ, ਨੌ ਕਿਲੋ ਚੋਣ ਦਾ ਦੁੱਧ ਆ, ਦੋ ਥਾਂ ਬੱਚੇ ਨੂੰ ਛੱਡ ਕੇ ਸਾਰਾ ਚੋਣਾ ਹੋਵੇ ਗਿਆਰਾਂ ਕਿਲੋ ਹੋਊਗਾ।
ਠੀਕ ਆ, ਠੀਕ ਆ, ਠੀਕ ਆ। ਚੱਲ ਲੈ ਚੱਲ, ਲੈ ਚੱਲ ਕਰਾਂ
ਮਿਲਦੀ ਦੋਨੇ ਟਾਈਮ ਟੀਕੇ ਤੇ ਆ। ਵੀਰ ਬਣ ਕੇ ਉਹੀ ਫੋਨ ਲਾਇਓ ਜਿਨ੍ਹਾਂ ਨੂੰ ਮਤਲਬ ਹਾਂ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਕੋਈ ਮਾਨਤਾਨ ਨਹੀਂ ਹੋਣਾ, ਬਸ ਇਹ ਲੈਣੇ ਹੀ ਆਪਾਂ ਇਹਦੇ।
ਲੈਣੀ ਹੈ ਤੇ ਰੇਟ ਮਿਲੂ ਪੈਂਹਠ ਹਜ਼ਾਰ ਰੁਪਈਆ, ਹਨਾ? ਠੀਕ ਆ, ਚਲੋ ਠੀਕ ਆ। ਅੱਛਾ ਜੱਗੀ, ਨੰਬਰ?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ, ਜੱਗੀ ਡੇਅਰੀ ਫਾਰਮ ਬਰਨਾਲਾ।
ਠੀਕ ਆ,
ਬਰਨਾਲਾ ਆਪਣਾ ਸ਼ਹਿਰ ਆ ਖਾਸ, ਲੁਧਿਆਣਾ ਰੋਡ ਤੋਂ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ ਜੀ।
ਠੀਕ ਆ। ਬਹੁਤ ਬਹੁਤ ਧੰਨਵਾਦ। ਦੇਖ ਪਸ਼ੂ ਆਪਾਂ ਸਾਰੇ ਦਿਖਾਤੇ, ਹਨਾ?
ਹਾਂਜੀ ਹਾਂ, ਬਾਕੀ ਕੋਈ ਵੀ ਵੀਰ ਦੂਰੋਂ ਨੇੜੇ ਆਉਂਦਾ, ਕਿਸੇ ਨੇ ਚੋ ਕੇ ਲਿਜਾਣੀ, ਆਪਣੇ ਕੋਲੇ ਰਹਿਣ ਦੀ, ਬਹਿਣ ਦੀ, ਰੋਟੀ ਪਾਣੀ ਦੀ ਪੂਰੀ ਸੁਵਿਧਾ ਹੈਗੀ, ਟਰਾਂਸਪੋਰਟ ਆਪਣੇ ਕੋਲੇ ਆਪਦੀ ਪੂਰੀ ਸੁਵਿਧਾ ਹੈਗੀ ਹਰ ਇੱਕ ਚੀਜ਼ ਦੀ।
ਬਾਕੀ ਠੀਕ ਹੈ, ਉਹ ਸਾਰਾ ਕੁਝ ਹੈਗਾ ਮਤਲਬ ਰਹਿਣ।
ਹਾਂ ਹਾਂ, ਕੋਈ ਦਿੱਕਤ ਨਹੀਂ ਆਊਗੀ ਕਿਸੇ ਵੀਰ ਨੂੰ ਜੀ।
ਠੀਕ ਆ। ਬਾਕੀ ਉੱਤੇ ਜਿਹੜਾ ਹੈਗਾ ਆਪਾਂ ਬਣਿਆ ਉਹ ਤੁਹਾਨੂੰ ਦਿਖਾਈ ਦਿੰਨੇ ਆ। ਤੇ ਇਹ ਜਿਹੜਾ ਹੈਗਾ ਸਾਰਾ ਫਾਰਮ ਆ ਬਾਈ ਦਾ। ਤੇ ਲੋ ਵੀ ਮਿੱਤਰੋ, ਜੇ ਗੱਲ ਲਓ ਵੀ ਇਹ ਜੇ ਗੱਲ ਕਰੀਏ, ਹਨਾ, ਤੁਸੀਂ ਨੋਟ ਕਰ ਲਓ, ਗਾਵਾਂ ਦੇਖ ਲਓ ਇੱਕ ਵਾਰੀ ਫੇਰ। ਤੇ ਜੇ ਕਿਸੇ ਨੂੰ ਪਸੰਦ ਆਉਂਦੀਆਂ, ਜਿਵੇਂ ਬਾਈ ਨੇ ਵੀ ਕਿਹਾ, ਇੱਥੇ ਆਪਦਾ ਤਸੱਲੀ ਕਰਕੇ ਲੈ ਕੇ ਜਾ ਸਕਦਾ। ਬਾਕੀ ਰੇਟ ਕਿਵੇਂ ਲੱਗਿਆ ਹਨਾ ਬਾਈ ਦਾ, ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ।